ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸੇਲ ਵਾਲੇ ਸੂਟ ਪਲੱਸ ਪਿਓਰ ਦੇ ਪਾਰਟੀ ਵੇਅਰ contrast ਦੁਪੱਟਿਆਂ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਇਹ ਵਾਲੇ ਜਿਹੜੇ ਸੂਟ ਹੋਣਗੇ, ਹਕੂਬਾ ਦੇ ਉੱਪਰ ਰਹਿਣ ਵਾਲਾ ਜਿਹੜਾ ਕਾਟਨ ਦਾ ਸਟੱਫ ਹੋਏਗਾ। ਪ੍ਰਾਈਸ ਹੋਏਗਾ 150 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਡਿਜ਼ਾਈਨਿੰਗ ਹੈਗੀ ਉਹ ਵੀ ਮਿਲ ਜਾਏਗੀ। ਤੁਸੀਂ ਕਿੰਨਾ ਵੀ ਆਪਣੀ ਚੋਇਸ ਦੇ ਅਕੋਰਡਿੰਗ ਬਾਈ ਕਰ ਸਕਦੇ ਹੈਗੇ ਹੋ। ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ ਉਹ 250 ਰੁਪਏ ਪਰ ਮੀਟਰ ਦੇ ਅਕੋਰਡਿੰਗ ਸੀਗਾ ਪਹਿਲਾਂ, ਬਟ ਹੁਣ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਸੇਲ ਦੇ ਉੱਪਰ ਲਗਾਇਆ 150 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ ਔਰ ਸ਼ਿਪਿੰਗ ਵੀ ਫ੍ਰੀ ਰਹਿਣ ਵਾਲੀ ਹੈਗੀ ਆ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਰੇਪ ਦਾ ਜਿਹੜਾ ਸੂਟ ਹੋਏਗਾ, ਆਲ ਓਵਰ 5 ਮੀਟਰ ਦੀ ਕੱਟ ਹੋਏਗੀ, ਨਾਲ ਪਿਓਰ ਚਨੌਨ ਦਾ ਜਿਹੜਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਰਹਿਣ ਵਾਲਾ। ਇਸ ਦੀ ਕੱਟ 2.5 ਮੀਟਰ ਹੋਏਗੀ। ਪੂਰੇ ਸੂਟ ਦਾ ਜਿਹੜਾ ਪ੍ਰਾਈਸ ਹੋਊਗਾ 1950 ਰੁਪਏ ਰਹਿਣ ਵਾਲਾ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਪਿਓਰ ਕਰੇਪ ਦਾ ਜਿਹੜਾ ਸਟੱਫ ਰਹਿਣ ਵਾਲਾ ਆਲ ਓਵਰ। ਜੇਕਰ ਤੁਸੀਂ ਇਕੱਲਾ ਪੂਰਾ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਕੱਲਾ ਦੁਪੱਟਾ ਬਾਈ ਕਰਨਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹਨਾਂ ਨੂੰ ਪਾਰਟੀ ਵੇਅਰ ਪੂਰਾ ਸੋਹਣੀ ਲੁੱਕ ਦੇਣਾ ਚਾਹੁੰਦੇ ਹੋ ਇਹ ਵਾਲੇ ਸੂਟਸ ਨੂੰ, ਤਾਂ ਤੁਸੀਂ then ਇਹਦੇ ਉੱਪਰ ਜਿਹੜਾ ਹੈਂਡ ਵਰਕ ਔਰ ਥ੍ਰੈਡ ਵਰਕ ਕਰਵਾ ਕੇ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ। ਜੇਕਰ ਤੁਸੀਂ ਉਹ ਵੀ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਜਿਹੜਾ ਹੈਗਾ ਇਹ ਸੂਟ ਰੈਡੀ ਕਰਕੇ ਦਿਆਂਗੇ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ ਔਰ ਡਿਜ਼ਾਈਨਿੰਗ ਵੀ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਹੋਣਗੇ ਪਿਓਰ ਕਰੇਪ ਦੇ ਉੱਪਰ ਹੋਏਗਾ। ਇਹਨਾਂ ਦੇ ਨਾਲ ਜਿਹੜਾ ਹੈਗਾ ਚੈੱਕ ਔਰ ਲਾਈਨਿੰਗ ਵਾਲੇ ਜਿਹੜੇ ਹੈਗੇ ਚਨੌਨ ਦੇ ਦੁਪੱਟੇ ਮਿਲ ਜਾਣਗੇ। ਇਹ ਵਾਲੇ ਜਿਹੜੇ ਸੂਟ ਹੋਏਗਾ, ਜਿਹੜਾ ਪਿਓਰ ਕਰੇਪ ਦਾ ਜਿਹੜਾ ਫੈਬਰਿਕ ਹੋਏਗਾ, ਜਿਸ ਦੇ ਉੱਪਰ ਹੈਂਡ ਵਰਕ ਰਹਿਣ ਵਾਲਾ ਹੈਗਾ, ਫੁੱਲੀ ਐਮਬ੍ਰਾਇਡਰਡ ਸ਼ਰਟ ਹੋਏਗੀ।